ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅੱਜ ਕੈਬਨਿਟ ਦੇ ਵਿੱਚ ਜਿਹੜੀ ਨਵੀਂ ਲੈਂਡ ਪੂਲਿੰਗ ਪਾਲਿਸੀ ਨੂੰ ਹਰੀ ਝੰਡੀ ਦਿੱਤੀ ਹੈ, ਉਹ ਪੰਜਾਬ ਦਾ ਸਭ ਤੋਂ ਵੱਡਾ ਘੁਟਾਲਾ ਸਾਬਤ ਹੋਇਆ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਅਰਵਿੰਦ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਕਿ ਫਿਰ ਕਾਲੇ ਕਾਨੂੰਨਾਂ ਤੇ ਇਹਦੇ ਵਿੱਚ ਫਰਕ ਕੀ ਹੈ? ਉੱਥੇ ਵੀ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਸੀ, ਤੁਸੀਂ ਵੀ ਕਿਸਾਨਾਂ ਦੀ ਜ਼ਮੀਨ ਧੱਕੇ ਦੇ ਨਾਲ ਖੋਹ ਰਹੇ ਹੋ। ਤੇ ਉਹ ਆਮ ਆਦਮੀ ਪਾਰਟੀ ਹੈ ਜਿਹਨੇ ਚੋਣਾਂ ਤੋਂ ਪਹਿਲਾਂ ਇਹ ਵਾਅਦਾ ਕੀਤਾ ਸੀ ਕਿ ਭਾਈ ਅਸੀਂ ਤੇਈ ਫਸਲਾਂ ਤੇ ਐਮਐਸਪੀ ਦੇਵਾਂਗੇ, ਅਸੀਂ ਜਿਹੜਾ ਕਿਸਾਨੀ ਹੈ ਇਹਨੂੰ ਪ੍ਰੋਫਿਟੇਬਲ ਬਿਜ਼ਨਸ ਬਣਾਵਾਂਗੇ। ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪੰਜਾਬੀਆਂ ਨੂੰ ਕੀ ਕਹਿਣਾ ਚਾਹੁੰਦੇ ਨੇ, ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਨੇ ਕਿ ਭਾਈ ਤੁਸੀਂ ਖੇਤੀ ਛੱਡ ਦਿਓ, ਹੁਣ ਤੁਸੀਂ ਡਿਵੈਲਪਰ ਬਣ ਜਾਓ। ਤੇ ਜਿਹੜਾ ਪੰਜਾਬ ਅੰਨਦਾਤਾ ਹੈ, ਕੀ ਹੁਣ ਉਹ ਦੂਜੇ ਸੂਬਿਆਂ ਤੋਂ ਅੰਨ ਮੰਗਿਆ ਕਰੂ? ਮੁੱਖ ਮੰਤਰੀ ਸਾਹਿਬ, ਜਿਹੜੀ ਪੰਜਾਬ ਦੀ ਆਪਣੀ ਲੈਂਡ ਐਕੁਜੀਸ਼ਨ ਪਾਲਿਸੀ ਦੋ ਹਜ਼ਾਰ ਤੇਰਾਂ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ ਸੀ, ਉਹਦੇ ਤਹਿਤ ਕਿਉਂ ਨਹੀਂ ਜ਼ਮੀਨ ਐਕਵਾਇਰ ਕਰਦੇ? ਕਿਉਂਕਿ ਉਹ ਤੋਂ ਵਧੀਆ ਪਾਲਿਸੀ ਦੇਸ਼ 'ਚ ਕਿਤੇ ਨਹੀਂ। ਉੱਥੇ ਕਿਸਾਨ ਦੀ ਮਰਜ਼ੀ ਸੀ, ਚਾਹੇ ਉਹ ਆਪਣੀ ਜ਼ਮੀਨ ਦਾ ਚੌਗਣਾ ਮੁੱਲ ਲਵੇ, ਚਾਹੇ ਲੈਂਡ ਪੂਲਿੰਗ ਕਰੇ। ਪਰ ਹਾਂ, ਇੱਕ ਗੱਲ ਜ਼ਰੂਰ ਹੈ, ਉਹਦੇ 'ਚ ਬਹੁਤ ਸਾਰੀ ਕਲੀਅਰੈਂਸ ਲੈਣੀ ਪੈਂਦੀ ਸੀ, ਡੇਢ ਦੋ ਸਾਲ ਦਾ ਸਮਾਂ ਸੀ, ਐਨਵਾਇਰਮੈਂਟਲ ਕਲੀਅਰੈਂਸ ਸੀ। ਪਰ ਸਰਕਾਰ ਨੂੰ ਤਾਂ ਉਹਦੇ ਕਾਹਲੀ ਬਹੁਤ ਹੈ। ਸਰਕਾਰ ਤਾਂ ਨੋਟੀਫਿਕੇਸ਼ਨ ਕਰਨਾ ਚਾਹੁੰਦੀ ਹੈ ਜ਼ਮੀਨ ਐਕੁਜੀਸ਼ਨ ਦਾ, ਕਿਸਾਨ ਦੀ ਜ਼ਮੀਨ ਧੱਕੇ ਦੇ ਨਾਲ ਹੜੱਪਣਾ ਚਾਹੁੰਦੀ ਹੈ। ਫਿਰ ਇਹ ਜ਼ਮੀਨ ਆਪਾਂ ਪੈਸੇ ਲੈ ਕੇ ਪ੍ਰਾਈਵੇਟ ਬਿਲਡਰਾਂ ਨੂੰ ਦੇ ਦੇਣੀ ਹੈ, ਬਿਲਡਰ ਡਿਵੈਲਪ ਕਰੇ ਨਾ ਕਰੇ, ਔਰ ਜਿਹੜਾ ਕਿਸਾਨ ਹੈ ਨਾ ਉਹਨੂੰ ਆਪਣੀ ਜ਼ਮੀਨ ਦਾ ਪੈਸਾ ਮਿਲਿਆ, ਨਾਲੇ ਉਹਦੀ ਜ਼ਮੀਨ ਉਹਦੇ ਹੱਥੋਂ ਗਈ, ਤੇ ਪੰਦਰਾਂ ਵੀਹ ਸਾਲ ਉਹ ਬਿਲਡਰਾਂ ਦੇ ਮੂੰਹ ਕੰਨੀ ਝਾਕਣਗੇ। ਮਾਨ ਸਾਹਿਬ, ਇਹੋ ਜਿਹੀਆਂ ਪਾਲਿਸੀਆਂ ਇਹ ਪੰਜਾਬ ਦੇ ਲਈ ਘਾਤਕ ਨੇ। ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੀਆਂ ਜੇਬਾਂ ਭਰਨ ਦੇ ਲਈ, ਪਾਰਟੀ ਦੇ ਖਜ਼ਾਨੇ ਗਰਮ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਉਣਗੀਆਂ। ਪੰਜਾਬ ਦੇ ਕਿਸਾਨ ਦੀ ਇੱਕ ਸ਼ਰੇਆਮ ਲੁੱਟ ਹੈ। ਮੁੜ ਕੇ ਸੀਐਲਯੂ ਦੇ ਪੈਸੇ ਚੱਲਣ ਲੱਗ ਜਾਣਗੇ। ਸੋ ਇਹ ਸਾਰੀਆਂ ਚੀਜ਼ਾਂ ਪੰਜਾਬ ਅੱਜ ਖੜਾ ਹੋ ਕੇ ਦੇਖ ਰਿਹਾ, ਔਰ ਉਹ ਸਰਕਾਰ ਜਿਹੜੀ ਕਿ ਵੱਡੇ ਵੱਡੇ ਦਾਅਵੇ ਵਾਅਦੇ ਕਰਕੇ ਆਈ ਸੀ, ਜਿਸ ਤਰੀਕੇ ਦੇ ਨਾਲ ਉਹ ਪੰਜਾਬ ਨੂੰ ਇੱਕ ਹਨੇਰੇ ਖੂਹ ਵੱਲ ਧੱਕ ਰਹੀ ਹੈ, ਪੰਜਾਬ ਇਹ ਹਰ ਇੱਕ ਗੱਲ ਦਾ ਜਵਾਬ ਲਏ।